ਅੱਜ ਦੀ ਪੰਜਾਬੀ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਨਵਾਂ ਵਿਸ਼ਾ ਲੈ ਕੇ ਆਇਆ ਸੀ, ਉਪਭਾਸ਼ਾ ਤੇ ਪੰਜਾਬੀ ਉਪਭਾਸ਼ਾ ਦੀ ਕਿਹੜੀ ਕਿਹੜੀ ਪੰਜਾਬੀ ਉਪਭਾਸ਼ਾ ਦੀਆਂ, ਪੰਜਾਬੀ ਦੀਆਂ ਉਪਭਾਸ਼ਾਵਾਂ, ਬਈ ਉਪਭਾਸ਼ਾ ਔਰ ਪੰਜਾਬੀ ਦੀ ਕਿਹੜੀ ਉਪਭਾਸ਼ਾਵਾਂ ਹਨ, ਉਹਨਾਂ ਦੇ ਬਾਰੇ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਬਈ ਉਪਭਾਸ਼ਾ। ਉਪਭਾਸ਼ਾ ਕਿਸੇ ਇੱਕ ਵਿਸ਼ਾਲ ਖੇਤਰ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਦਾ ਖੇਤਰੀ ਜਾਂ ਇਲਾਕਾਈ ਰੂਪ ਹੁੰਦਾ ਹੈ। ਉਪਭਾਸ਼ਾ ਕਿਸੇ ਇੱਕ ਵਿਸ਼ਾਲ ਖੇਤਰ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਦਾ ਖੇਤਰੀ ਜਾਂ ਇਲਾਕਾਈ ਰੂਪ ਹੁੰਦਾ ਹੈ। ਅਸੀਂ ਕੀ ਵੇਖਦੇ ਹਾਂ ਕਿ ਪੰਜਾਬੀ ਭਾਸ਼ਾ ਭਾਰਤੀ ਪੰਜਾਬ, ਪਾਕਿਸਤਾਨੀ ਪੰਜਾਬ, ਹਿਮਾਚਲ, ਹਰਿਆਣਾ ਦੇ ਕੁਝ ਭਾਗ ਤੇ ਦਿੱਲੀ ਆਦਿ ਦੇ ਵਿੱਚ ਵੀ ਬੋਲੀ ਜਾਂਦੀ ਹੈ। ਪੰਜਾਬ, ਹਿਮਾਚਲ, ਹਰਿਆਣਾ, ਭਾਰਤੀ ਪੰਜਾਬ, ਪਾਕਿਸਤਾਨ ਪੰਜਾਬ ਦੇ ਕੁਝ ਹਿੱਸੇ ਭਾਗਾਂ ਵਿੱਚ ਪੰਜਾਬੀ ਭਾਸ਼ਾ ਬੋਲੀ ਜਾਂਦੀ ਹੈ। ਭਾਸ਼ਾ ਨੂੰ ਬੋਲਣ ਵਾਲਿਆਂ ਦੇ ਆਧਾਰ ਤੇ ਵੀ ਪੰਜਾਬੀ ਦੀ ਕਈ ਉਪਭਾਸ਼ਾਵਾਂ ਹਨ। ਕਈ ਉਪਭਾਸ਼ਾਵਾਂ ਵਿੱਚ ਭਾਸ਼ਾ ਨੂੰ ਬੋਲਣ ਵਾਲਿਆਂ ਦੇ ਆਧਾਰ ਤੇ ਵੀ, ਬਈ ਭਾਸ਼ਾ ਨੂੰ ਬੋਲਣ ਵਾਲਿਆਂ ਦੇ ਆਧਾਰ ਤੇ ਵੀ ਪੰਜਾਬੀ ਦੀ ਕਈ ਉਪਭਾਸ਼ਾਵਾਂ ਹਨ। ਕੀ ਬਈ ਵੇਖੋ, ਵੱਖ-ਵੱਖ ਉਪਭਾਸ਼ਾ ਵਿੱਚ ਫਰਕ, ਵੀ ਵੱਖ-ਵੱਖ ਉਪਭਾਸ਼ਾਵਾਂ ਵਿੱਚ ਫਰਕ ਥੋੜਾ, ਫਰਕ ਬਹੁਤ ਥੋੜਾ ਹੁੰਦਾ ਹੈ। ਫਰਕ ਥੋੜਾ, ਫਰਕ ਕੀ ਵੀ ਬਹੁਤ ਥੋੜਾ ਹੁੰਦਾ ਹੈ। ਇਸੇ ਕਾਰਨ ਕਿਸੇ ਉਪਭਾਸ਼ਾ ਦੀਆਂ ਸਾਰੀਆਂ ਉਪਭਾਸ਼ਾਵਾਂ ਨੂੰ ਵੀ, ਇਸੇ ਕਾਰਨ ਕਿਸੇ ਭਾਸ਼ਾ ਦੀਆਂ ਸਾਰੀਆਂ ਉਪਭਾਸ਼ਾਵਾਂ ਨੂੰ ਔਰ ਉਪਭਾਸ਼ਾ ਨੂੰ ਬੋਲਣ ਵਾਲੇ ਸਹਿਜ ਰੂਪ ਵਿੱਚ ਹੀ ਸਮਝ ਲੈਂਦੇ ਹੈ। ਕੀ ਹੋਰ ਦੱਸਦਾ ਸੀ, ਕਿਸੇ ਕਾਰਨ ਕਿਸੇ ਉਪਭਾਸ਼ਾ ਦੀਆਂ ਵੀ, ਕਿਸੇ ਕਾਰਨ ਕਿਸੇ ਉਪਭਾਸ਼ਾ ਦੀਆਂ ਸਾਰੀਆਂ ਉਪਭਾਸ਼ਾਵਾਂ, ਕਿਹੜੀਆਂ ਉਪਭਾਸ਼ਾਵਾਂ, ਉਹ ਉਪਭਾਸ਼ਾ ਨੂੰ ਬੋਲਣ ਵਾਲੇ ਕੀ ਕਰਦੇ? ਸਹਿਜ ਰੂਪ ਵਿੱਚ ਉਹਨਾਂ ਨੂੰ ਸਮਝ ਲੈਂਦੇ ਹੈ। ਕਿ ਵੀ ਸਹਿਜ ਰੂਪ ਵਿੱਚ ਸਮਝ ਲੈਂਦੇ ਹੈ। ਉਪਭਾਸ਼ਾ ਭਾਸ਼ਾ ਵਿੱਚ ਨਿਕਲੀ ਨਹੀਂ ਹੁੰਦੀ। ਵੀ ਜਿਹੜੀ ਸਾਡੀ ਉਪਭਾਸ਼ਾ ਹੈ, ਉਹ ਭਾਸ਼ਾ ਵਿੱਚੋਂ ਨਹੀਂ ਨਿਕਲੀ ਹੁੰਦੀ। ਉਹਦਾ ਹੋਰ ਕਾਰਨ ਹੈਗਾ ਕਿ ਨਹੀਂ ਨਿਕਲੀ ਹੁੰਦੀ, ਬਲਕਿ ਉਪਭਾਸ਼ਾ ਤੇ ਭਾਸ਼ਾ ਦੋਵੇਂ ਇੱਕੋ ਸਮੇਂ ਵੱਖ-ਵੱਖ ਖੇਤਰਾਂ ਵਿੱਚ ਪ੍ਰਚਲਿਤ ਹੁੰਦੀਆਂ। ਕੀ ਬਈ ਭਾਸ਼ਾ ਤੇ ਉਪਭਾਸ਼ਾ ਦੋਵੇਂ ਇੱਕੋ ਸਮੇਂ ਵੱਖ-ਵੱਖ ਖੇਤਰਾਂ ਵਿੱਚ ਪ੍ਰਚਲਿਤ ਹੁੰਦੀਆਂ ਹਨ। ਵਿਗਿਆਨਕ ਵਿਕਾਸ ਸਦਕਾ ਸੰਚਾਰ ਤੇ ਆਵਾਜਾਈ ਦੇ, ਵਿਗਿਆਨਕ ਵਿਕਾਸ ਸਦਕਾ ਸੰਚਾਰ ਤੇ ਆਵਾਜਾਈ ਦੇ ਵੱਧਦੇ ਸਾਧਨਾਂ ਕਾਰਨ ਉਪਭਾਸ਼ਾਵਾਂ ਵਿਚਲਾ ਉਪਭਾਸ਼ਾਵਾਂ ਵਿਚਲਾ ਵਖਰੇਵਾ ਵੀ ਨਿਰੰਤਰ ਘਟਦਾ ਜਾ ਰਿਹਾ। ਬਈ ਵਖਰੇਵਾ ਨਿਰੰਤਰ ਘਟਦਾ ਜਾ ਰਿਹਾ ਹੈ। ਅੱਗੇ ਕੀ ਦੱਸਿਆ ਸੀ? Punjabi ਦੀਆਂ ਉਪਭਾਸ਼ਾਵਾਂ, Punjabi ਦੀਆਂ ਉਪਭਾਸ਼ਾਵਾਂ। ਬਈ Punjabi ਭਾਸ਼ਾ ਦੀਆਂ ਮੁੱਖ ਤੌਰ ਤੇ ਹੇਠ ਲਿਖੀਆਂ, ਬਈ Punjabi ਦੀਆਂ ਉਪਭਾਸ਼ਾਵਾਂ ਆ ਹੈ। ਕਲੀਅਰ ਤੁਹਾਡਾ? Punjabi ਭਾਸ਼ਾ ਦੀਆਂ ਮੁੱਖ ਤੌਰ ਤੇ ਲਿਖੀਆਂ, ਬਈ ਜਿਹੜੀ Punjabi ਭਾਸ਼ਾ ਹੈ ਮੁੱਖ ਤੌਰ ਤੇ ਦੀ ਅੱਠ ਉਪਭਾਸ਼ਾਵਾਂ ਹਨ। ਉਹ ਕਿਹੜੀ ਕਿਹੜੀ ਸੀ? ਮਾਝੀ, ਦੁਆਬੀ, ਮਲਵੀ, ਡੋਗਰੀ, ਪੁਆਧੀ, ਪੋਠੋਹਾਰੀ, ਮੁਲਤਾਨੀ ਤੇ ਪਟਿਆਲੀ। ਪੋਠੋਹਾਰੀ ਤੇ ਪਟਿਆਲੀ। ਇਹਨਾਂ ਦੇ ਨਾਲ, ਇਹਨਾਂ ਦੇ ਬਾਰੇ ਵੱਖਰੇ ਵੱਖਰੇ ਢੰਗ ਨਾਲ, ਪ੍ਰਕਾਰ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।